ਚੈਨਲ ਬੰਨਿਓ, ਜਿਹੜਾ ਕਿ ਆਸਟ੍ਰੇਲੀਆ ਦਾ ਸਿਰਕੱਢ ਚੈਨਲ ਸੀ, ਉਸ ਚੈਨਲ ਬੰਨਿਓ ਇੱਕ ਖਬਰ ਛਾਪੀ ਜਾਂਦੀ ਆ, ਲਾਈ ਜਾਂਦੀ ਆ ਚੈਨਲ ਦੇ ਉੱਤੇ, ਵੀਡੀਓ ਦਿਖਾਈ ਜਾਂਦੀ ਆ ਤੇ ਇਸ ਇਵੈਂਟ ਨੂੰ ਭੰਡਿਆ ਜਾਂਦਾ ਤੇ ਬਹੁਤ ਸਾਰੇ ਦੋਸ਼ ਲਾਏ ਜਾਂਦੇ ਆ। ਉਹਨਾਂ ਚੈਨਲਾਂ ਨੂੰ ਸਾਨੂੰ ਕੁਝ ਕਹਿਣ ਦੀ ਲੋੜ ਨਹੀਂ ਪਈ, ਆਪਣੇ ਆਪ ਸਰਕਾਰ ਨੇ ਹੀ ਜਵਾਬ ਦਿੱਤਾ। ਜਦੋਂ ਉਸ ਟਾਈਮ ਆਪਾਂ ਇਵੈਂਟ ਨਿਬੇੜਿਆ ਤੇ ਥੱਕੇ ਟੁੱਟੇ ਸੀ ਤੇ ਜੋ ਖਬਰ ਆਈ ਪਹਿਲੀ ਵਾਰ, ਤੁਹਾਨੂੰ ਉਹ ਖਬਰ ਸੁਣ ਕੇ ਕੀ ਲੱਗਿਆ ਸੀ?
ਇੱਕ ਤਾਂ ਲੌਂਗ ਵੀਕਐਂਡ ਸੀ ਤੇ ਇੱਕ ਜਿਹੜਾ ਉਹ ਜੋ ਵੀ ਉੱਥੇ ਹੁਣ ਇੱਕ ਲੱਖ ਚੌਂਤੀ ਹਜ਼ਾਰ ਬੰਦਾ ਇਕੱਠਾ ਹੋਇਆ ਸੀ। ਤੁਸੀਂ ਛੇ ਵਜੇ ਜਿਹੜੇ ਉਹ ਕੈਮਰੇ ਲੈ ਕੇ ਆ ਗਏ ਤੇ ਛੇ ਵਜੇ ਆਣ ਕੇ ਦੇਖਣ ਲੱਗ ਪਏ ਵੀ ਇਹ ਇੰਨਾ ਇੱਥੇ ਰਬਿਸ਼ ਪਿਆ, ਇੱਥੇ ਆ ਪਿਆ। ਅਸੀਂ ਆਪਣੀ ਜਿੱਥੇ ਤੁਸੀਂ ਜੀ ਗਰਾਊਂਡਾਂ ਯੂਜ਼ ਕੀਤੀਆਂ ਸੀ, ਉੱਥੋਂ ਦੀ ਸਫਾਈ ਦੀ ਕਰਾਉਣੀ ਸੀ। ਅਸੀਂ ਜਿਹੜੇ ਲਾਗੇ ਪਾਰਕ ਸੀ, ਉਹਨਾਂ ਦੇ ਵਿੱਚੋਂ ਵੀ ਸਫਾਈ ਕਰਾਤੀ।
ਕੌਂਸਲ ਆਪਾਂ ਨੂੰ ਫੈਸਿਲਿਟੀਆਂ ਦੇਣ ਵਾਲੀ ਸੀ, ਆਪਣੀ ਕਮਿਊਨਿਟੀ ਖੇਡਾਂ ਕਰਾਉਣ ਵਾਲੀ ਸੀ, ਇੱਕ ਤੀਜਾ ਚੈਨਲ ਵਿੱਚ ਇੰਟਰ ਸਿਰਫ ਆਪਦੀ ਲਾਈਮਲਾਈਟ ਲੈਣ ਦਾ ਲਈ ਉਹਨੇ ਆਇਆ। ਹੁਣ ਉਹ ਕੀ ਜਵਾਬ ਦੇਣਗੇ? ਪੇਂਡੂ ਆਸਟ੍ਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ mintu brar ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਅੱਜ ਇੱਕ ਤੁਹਾਡੇ ਨਾਲ ਛੋਟੀ ਜੀ ਖੁਸ਼ੀ ਵੀ ਸਾਂਝੀ ਕਰਨੀ ਆ, ਛੋਟੀ ਜੀ ਮੁਲਾਕਾਤ ਵੀ ਕਰਾਉਣੀ ਆ ਤੇ ਕਈ ਗੱਲਾਂ ਇਦਾਂ ਦੀਆਂ ਹੁੰਦੀਆਂ ਜਿਨ੍ਹਾਂ ਦਾ ਫੈਸਲਾ ਵਕਤ ਕਰਦਾਗਾ। ਅਸੀਂ ਅਕਸਰ ਦੇਖਦੇ ਹਾਂ ਕੋਈ ਨਾ ਕੋਈ ਮਸਲਾ ਉਲਝ ਜਾਂਦਾ, ਦੁਨੀਆ ਰੌਲਾ ਪਾਉਂਦੀ ਆ ਉਹਦੇ ਤੇ, ਬਿਨਾਂ ਸੋਚੇ ਬਿਨਾਂ ਸਮਝੇ ਅਫਵਾਹਾਂ ਦੇ ਦੌਰ ਫੈਲਦੇ ਆ ਤੇ ਪਰ ਅਸਲੀਅਤ ਜਦੋਂ ਸਾਹਮਣੇ ਆਉਂਦੀ ਆ ਉਦੋਂ ਫਿਰ ਉਹਨਾਂ ਲੋਕਾਂ ਤੇ ਢੱਕਣ ਲੱਗ ਜਾਂਦੀ ਹੈ ਤੇ ਬਹੁਤ ਸਾਰੇ ਲੋਕ ਮੈਂ ਫਿਰ ਸ਼ਰਮਸਾਰ ਹੁੰਦੇ ਵੀ ਦੇਖਦਾ। ਗੱਲ ਕਰਦੇ ਹਾਂ ਜੀ, ਜੇ ਆਪਾਂ ਪਿਛਲੇ ਸਾਲ ਦੀ ਈਸਟਰ ਤੇ ਜਾਈਏ ਤਾਂ ਈਸਟਰ ਦੇ ਵਿੱਚ ਸਾਨੂੰ ਸਾਊਥ ਆਸਟ੍ਰੇਲੀਆ ਨੂੰ ਇੱਕ ਵਾਰ ਫੇਰ ਜਿਹੜੀ ਛੱਤੀਵੀਆਂ ਆਸਟ੍ਰੇਲੀਅਨ ਸਿੱਖ ਖੇਡਾਂ ਦੀ ਮੇਜ਼ਬਾਨੀ ਕਰਨ ਦਾ ਮੌਕਾ ਮਿਲਿਆ ਸੀ ਤੇ ਉਹਨਾਂ ਖੇਡਾਂ ਦੌਰਾਨ ਤਿੰਨ ਦਿਨ ਬਹੁਤ ਵਧੀਆ ਜਿਹੜਾ ਸਾਊਥ ਆਸਟ੍ਰੇਲੀਆ ਅਕਸਰ ਹੀ ਜਿਹੜਾ ਰਿਕਾਰਡ ਕਾਇਮ ਕਰਦਾ ਰਿਹਾ, ਰਿਕਾਰਡ ਕਾਇਮ ਕੀਤੇ, ਬੜੀ ਅਣਥੱਕ ਮਿਹਨਤ ਕੀਤੀ ਸਾਰੀ ਟੀਮ ਨੇ, ਸਾਰੇ ਮੈਂ ਤਾਂ ਰਾਜ ਨਹੀਂ ਕਹਾਂਗਾ, ਰਾਜ ਦੇ ਹਰ ਇੱਕ ਬੰਦੇ ਨੇ ਆਪਣਾ ਸਹਿਯੋਗ ਦਿੱਤਾ ਤੇ ਮੇਜ਼ਬਾਨ ਜਿਹੜੇ ਬਣ ਕੇ ਪ੍ਰੋਪਰ ਤੇ ਮਹਿਮਾਨਾਂ ਨੂੰ ਖੁਸ਼ ਕਰਕੇ ਤੋਰਿਆ। ਪਰ ਅਖੀਰਲੇ ਦਿਨ ਕੀ ਹੁੰਦਾ ਵੀ ਇੱਕ ਖਬਰ ਆਉਂਦੀ ਆ, ਉਸ ਖਬਰ ਦੂਜੇ ਦਿਨ ਹੀ ਗੇਮਾਂ ਤੋਂ ਅਗਲੇ ਦਿਨ, ਤੇ ਉਸ ਖਬਰ ਨੇ ਕਿਤੇ ਨਾ ਕਿਤੇ ਦੂਜੇ ਭਾਈਚਾਰਿਆਂ 'ਚ ਵੀ ਹਲਚਲ ਪੈਦਾ ਕੀਤੀ ਤੇ ਸਾਡੇ ਭਾਈਚਾਰੇ 'ਚ ਵੀ ਗੁੱਸੇ ਦਾ ਜਿਹੜਾ ਰੋਹ ਦੇਖਣ 'ਚ ਮਿਲਿਆ। ਬਹੁਤ ਸਾਰਾ ਸੋਸ਼ਲ ਮੀਡੀਆ ਤੇ ਤੂੰ ਤੜਾਕ ਚੱਲਿਆ ਤੇ ਉਹ ਸੀ ਸਾਫ਼ ਸਫਾਈ ਨੂੰ ਲੈ ਕੇ। ਉਹਨਾਂ ਦੇ ਵਿੱਚ ਇਹ ਸੀ ਵੀ ਇੱਕ ਚੈਨਲ ਬੰਨਿਓ, ਜਿਹੜਾ ਕਿ ਆਸਟ੍ਰੇਲੀਆ ਦਾ ਸਿਰਕੱਢ ਚੈਨਲ ਸੀ, ਉਸ ਚੈਨਲ ਬੰਨਿਓ ਇੱਕ ਖਬਰ ਛਾਪੀ ਜਾਂਦੀ ਆ, ਲਾਈ ਜਾਂਦੀ ਆ ਚੈਨਲ ਦੇ ਉੱਤੇ, ਵੀਡੀਓ ਦਿਖਾਈ ਜਾਂਦੀ ਆ ਤੇ ਇਸ ਇਵੈਂਟ ਨੂੰ ਭੰਡਿਆ ਜਾਂਦਾ ਤੇ ਬਹੁਤ ਸਾਰੇ ਦੋਸ਼ ਲਾਏ ਜਾਂਦੇ ਆ ਉਹਦੀ ਅਸਲ ਤਹਿ ਤੇ ਸੱਚਾਈ 'ਚ ਜਾਏ ਤੋਂ ਬਿਨਾਂ। ਉਸ ਟਾਈਮ ਬਹੁਤੇ ਲੋਕਾਂ ਨੇ ਕਿਹਾ ਵੀ ਇਹਨਾਂ ਨੂੰ ਇਦਾਂ ਸਬਕ ਸਿਖਾਉਣਾ ਚਾਹੀਦਾ, ਇਦਾਂ ਸਿਖਾਉਣਾ ਚਾਹੀਦਾ, ਪਰ ਸ਼ਾਂਤੀ ਬਣਾਈ ਰੱਖੀ, ਆਪਦਾ ਕੰਮ ਕਰਦੀ ਰਹੀ ਟੀਮ, ਤੇ ਉਹ ਕੰਮ ਨੇਪਰੇ ਚੜ੍ਹਨ ਤੋਂ ਬਾਅਦ ਜਿਹੜਾ ਅੰਦਰ ਖਾਤੇ ਕੰਮ ਚੱਲਦਾ ਰਿਹਾ ਸਾਰਾ ਕੁਝ, ਤੇ ਉਹਦਾ ਜਿਹੜੇ ਨਤੀਜੇ ਆਏ, ਪਿਛਲੇ ਮਹੀਨੇ ਨਤੀਜੇ ਆਏ ਵੀ ਉਹਨਾਂ ਚੈਨਲਾਂ ਨੂੰ ਸਾਨੂੰ ਕੁਝ ਕਹਿਣ ਦੀ ਲੋੜ ਨਹੀਂ ਪਈ, ਆਪਣੇ ਆਪ ਸਰਕਾਰ ਨੇ ਹੀ ਜਵਾਬ ਦਿੱਤਾ। ਇਹ ਆਪਾਂ ਗੱਲਬਾਤ ਅੱਜ ਦੇ ਇਸ ਵਿਸ਼ੇ 'ਚ ਕਰਨੀ ਆ। ਪਰ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਹਾਜ਼ਰ ਨੇ ਜੀ ਇਹਨਾਂ ਖੇਡਾਂ ਦੇ ਜਿਹੜੇ ਕਿ ਮੁੱਖ ਸੇਵਾਦਾਰ ਕਹਾਂ, ਪ੍ਰਧਾਨ ਸਾਹਿਬ ਕਹਾਂ, ਤੇ ਜਾਂ ਸਾਡੇ ਸਾਊਥ ਆਸਟ੍ਰੇਲੀਆ ਦੇ ਬਹੁਤ ਹੀ ਪੁਰਾਣੇ ਤੇ ਸਾਊਥ ਆਸਟ੍ਰੇਲੀਆ ਦੀ ਹਰ ਸਮਾਜਿਕ ਜਿਹੜੇ ਕੰਮਾਂ ਦੇ ਵਿੱਚ ਸਿਰ ਕੱਢ ਕੇ ਖੜਦੇ ਸਰਦਾਰ ਬਲਵੰਤ ਸਿੰਘ। ਸੋ ਪਹਿਲਾਂ ਆਓ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਫਿਰ ਆਪਾਂ ਉਹਨਾਂ ਤੋਂ ਅਗਲੀ ਗੱਲਬਾਤ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਮਿੰਟੂ ਵੀਰ ਜੀ ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਾਈ ਜੀ, ਪਹਿਲਾਂ ਤਾਂ ਦੇਖੋ ਹੁਣ ਤਕਰੀਬਨ ਸਾਲ ਹੀ ਹੋਣ ਵਾਲਾ ਹੋ ਗਿਆ ਗੇਮਾਂ ਨੂੰ, ਦੂਜੇ ਤੇ ਅਗਲੀਆਂ ਗੇਮਾਂ ਆਉਣ ਵਾਲੀਆਂ ਹੋ ਗਈਆਂ, ਤੇ ਹੁਣ ਤਾਂ ਜਿਹੜੇ ਕੰਮ ਧੰਦੇ ਕੰਟਰੋਲ 'ਚ ਹੋ ਗਏ ਹੋਣੇ, ਕਿਉਂਕਿ ਮੈਨੂੰ ਤਾਂ ਪਤਾ ਹੈ ਵਿਆਹ ਇਹ ਜਿਹਾ ਦੋ ਸਾਲ ਪਹਿਲਾਂ ਕੰਮ ਕਰਨੇ ਪੈਂਦਾ ਤੇ ਸਾਲ ਮਗਰੋਂ ਵੀ।
ਹਾਂਜੀ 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 ਸਾਲ ਬਾਅਦ ਦੇ ਤੁਹਾਨੂੰ ਪਤਾ ਤੁਸੀਂ ਇਹਨਾਂ ਚੀਜ਼ਾਂ 'ਚ ਬੜੇ ਚਿਰ ਤੋਂ ਇਨਵੋਲਵਮੈਂਟ ਆ। ਬੜੀ ਮਿਹਰਬਾਨੀ ਤੁਹਾਡੇ ਸਾਰਿਆਂ ਦੀ, ਬੜੀ ਸਾਰੀ ਸੰਗਤ ਦੀ। ਇਹ ਜੋ ਵੀ ਕੁਛ ਗੇਮਾਂ ਦੇ ਵਿੱਚ ਸਾਰੇ ਸਾਊਥ ਆਸਟ੍ਰੇਲੀਆ ਦੇ ਹਿੱਸੇ ਜਿਹੜੀ ਜੋ ਵੀ ਸੇਵਾ ਆਈ ਸੀ, ਤੇ ਮੈਨੂੰ ਇਸ ਗੱਲ 'ਤੇ ਬੜਾ ਫਖਰ ਹੈ ਕਿ ਹਰ ਇੱਕ ਨੇ ਆਪਣਾ ਬੜਾ ਤਕੜਾ ਯੋਗਦਾਨ ਪਾਇਆ, ਤੇ ਤੁਸੀਂ ਵੀ, ਤੁਹਾਡੀ ਮਿਹਰਬਾਨੀ, ਤੁਹਾਡੀ ਟੀਮ ਨੇ ਸਾਰਿਆਂ ਨੇ, ਬਾਕੀ ਤੁਸੀਂ ਜੋ ਉਪਰਾਲਾ ਕੀਤਾ ਤਾਂ ਉਹਨਾਂ ਦਾ ਮੈਂ ਬੜਾ ਸਾਰੀ ਸੰਗਤ ਵੱਲੋਂ ਬੜਾ ਸਹਿਯੋਗ ਤੇ ਸ਼ੁਕਰੀਆ ਅਦਾ ਕਰਦਾ ਵੀਰ ਜੀ।
ਜੀ ਬਿਲਕੁਲ, ਜਦੋਂ ਉਸ ਟਾਈਮ ਆਪਾਂ ਇਵੈਂਟ ਨਿਬੇੜਿਆ ਤੇ ਥੱਕੇ ਟੁੱਟੇ ਸੀ, ਤੇ ਜੋ ਖਬਰ ਆਈ ਪਹਿਲੀ ਵਾਰ, ਤੁਹਾਨੂੰ ਉਹ ਖਬਰ ਸੁਣ ਕੇ ਕੀ ਲੱਗਿਆ ਸੀ?
ਦੇਖੋ ਜੀ, ਮੈਂ ਵੀ ਜਦੋਂ ਉਹ ਉਸ ਜਗ੍ਹਾ 'ਤੇ ਅਸੀਂ ਆਪ ਖੁਦ, ਤੁਸੀਂ ਵੀ ਸਾਰੇ ਸਫਾਈ ਕਰ ਰਹੇ ਸੀ, ਅਸੀਂ ਤੇ ਸਵੇਰ ਤੋਂ ਜਾ ਕੇ ਸਫਾਈ ਕਰਨ ਲੱਗੇ ਬਹੁਤ ਸੋਰੀ। ਪਰ ਜਦੋਂ ਤੁਸੀਂ ਐਡਾ ਵੱਡਾ ਇੱਕ ਕਾਰ ਕਾਰੋਬਾਰ ਕਰਦੇ ਹੋ ਕਿ ਰਾਤ ਨੂੰ ਬਾਰਾਂ ਵਜੇ ਤੱਕ ਉੱਥੇ ਜਿਹੜੇ ਸੀ ਅਜੇ ਤੱਕ ਵੀ ਜੋ ਵੀ ਸੀ ਉਹ ਸਭ ਕੁਝ ਸੀ, ਤੇ ਜਿਹੜੀ ਹੁਣ ਉਹ ਇੱਕ ਤਾਂ ਲੌਂਗ ਵੀਕਐਂਡ ਸੀ, ਤੇ ਇੱਕ ਜਿਹੜਾ ਉਹ ਜੋ ਵੀ ਉੱਥੇ ਹੁਣ ਇੱਕ ਲੱਖ ਚੌਂਤੀ ਹਜ਼ਾਰ ਬੰਦਾ ਇਕੱਠਾ ਹੋਇਆ ਸੀ, ਤੇ ਉਹਨਾਂ ਵਿੱਚ ਜੋ ਵੀ ਸੀ ਤੇ ਜੋ ਹੁਣ ਜਿਹੜੀ ਜਿਹੜਾ ਸਫਾਈ ਦੇ ਬਾਅਦ ਵਿੱਚ ਜੋ ਵੀ ਜਿਹੜਾ ਸਮਾਨ ਸੀ ਉਹ ਤਾਂ ਹੁਣ ਉਹ ਟਾਈਮ ਲੱਗਣਾ ਸੀ ਉਸ ਨੂੰ ਜੀ।
ਜੀ, ਟਾਈਮ ਲੱਗਣਾ ਹੀ ਸੀ।
ਇਹ ਤਾਂ ਨਹੀਂ ਸੀ ਵੀ ਤੁਸੀਂ ਛੇ ਵਜੇ ਜਿਹੜੇ ਉਹ ਕੈਮਰੇ ਲੈ ਕੇ ਆ ਗਏ ਤੇ ਛੇ ਵਜੇ ਆਣ ਕੇ ਦੇਖਣ ਲੱਗ ਪਏ ਵੀ ਇਹ ਇੰਨਾ ਇੱਥੇ ਰਬਿਸ਼ ਪਿਆ, ਇੱਥੇ ਆ ਪਿਆ। ਇਹ ਹੁਣ ਤੋਂ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਕੋਲ ਅਜੇ ਤਿੰਨ ਚਾਰ ਦਿਨ ਦੀ ਮੋਹਲਤ ਆ ਕੌਂਸਲ ਵੱਲੋਂ ਇਸ ਨੂੰ ਸਫਾਈ ਕਰਕੇ ਤਾਂ ਹਰ ਚੀਜ਼ ਜਿਹੜੀ, ਜਦੋਂ ਅਸੀਂ ਕੌਂਸਲ ਨੂੰ ਇੰਸਪੈਕਟਰ ਉਹਨਾਂ ਦੇ ਸੱਦ ਕੇ ਉਹਨਾਂ ਨੂੰ ਤੇ ਦਿਖਾਉਣਾ ਸੀ ਕਿ ਦੇਖੋ ਵੀ ਆਹ ਭਾਈ ਇਹ ਜਿਹੜਾ ਜਿਹੜੀ ਚੀਜ਼ ਹਰ ਚੀਜ਼ ਸਾਫ਼ ਹੋ ਗਈ ਹੈ, ਤੇ ਤੁਹਾਡੀ ਉਹਨਾਂ ਦੇ ਉਹਨਾਂ ਦਾ thank you ਕਰਨਾ ਸੀ ਕਿ ਬੜੀ ਮਿਹਰਬਾਨੀ ਕਿ ਤੁਸੀਂ ਸਾਨੂੰ ਗਰਾਊਂਡਾਂ ਦਿੱਤੀਆਂ ਤੇ ਸਾਨੂੰ ਇੱਕ ਕਮਿਊਨਿਟੀ ਨੂੰ ਐਡਾ ਵੱਡਾ ਫੰਕਸ਼ਨ ਕਰਨ ਦਾ ਮੌਕਾ ਦਿੱਤਾ।
ਤੇ ਉਹ ਉਸ ਤੋਂ ਪਹਿਲਾਂ ਹੀ, ਆਉਣ ਤੋਂ ਪਹਿਲਾਂ ਹੀ ਤੇ ਇਹ ਗੱਲਾਂ ਜਿਹੜੀਆਂ ਸੀ ਹੋ ਗਈਆਂ। ਤੇ ਸਾਨੂੰ ਵੀ ਇਹ ਸਾਨੂੰ ਤਾਂ ਪਤਾ ਸੀ ਕਿ ਟਾਈਮ ਤਾਂ ਲੱਗਣਾ ਹੈ ਹਰ ਚੀਜ਼ 'ਤੇ ਸਫਾਈ ਕਰਨ ਵਾਸਤੇ, ਤੇ ਪਰ ਅਸੀਂ ਉਸ ਚੀਜ਼ ਦੀ ਪਰਵਾਹ ਨਹੀਂ ਕੀਤੀ। ਅਸੀਂ ਜਿਹੜਾ ਸੀ ਜੋ ਵੀ ਸੇਵਾਦਾਰ ਲਾ ਕੇ, ਜਿਹੜੇ ਜਿੰਨੇ ਵੀ ਬੰਦੇ ਲਾ ਕੇ ਸਾਰੇ, ਤੇ ਉਹ ਜਿਹੜੀ ਅਸੀਂ ਆਪਣੀ ਜਿੱਥੇ ਤੁਸੀਂ ਜੀ ਗਰਾਊਂਡਾਂ ਯੂਜ਼ ਕੀਤੀਆਂ ਸੀ ਉੱਥੋਂ ਦੀ ਸਫਾਈ ਦੀ ਕਰਾਉਣੀ ਸੀ। ਅਸੀਂ ਜਿਹੜੇ ਲਾਗੇ ਪਾਰਕ ਸੀ ਉਹਨਾਂ ਦੇ ਵਿੱਚੋਂ ਵੀ ਸਫਾਈ ਕਰਾਤੀ, ਤਾਂ ਕਿ ਇਹ ਜਿਹੜੇ ਆ ਇੱਥੇ ਦੀ ਗੌਰਮੈਂਟ ਇਹ ਨਾ ਕਵੇ ਵੀ ਕਿ ਬੰਦੇ ਜਿਹੜੇ ਆ ਇਹ ਜਿਹੜੇ ਆ ਇੱਥੇ ਜਦੋਂ ਇਹ ਰੈਪੂਟੇਸ਼ਨ ਇਹਨਾਂ ਦਾ ਖਰਾ ਨਹੀਂ ਸੀ ਕਰਨ ਦੇਣਾ ਚਾਹੁੰਦੇ।
ਜੀ
ਤਾਂ ਅਸੀਂ ਤਾਂ ਸਗੀ ਉਹ ਜਿਹੜਾ ਲੋਕਾਂ ਦਾ ਵੀ ਉੱਥੇ ਪਾਰਕਾਂ ਦੇ ਵਿੱਚ ਜਿਹੜਾ ਵਾਧੂ ਘਾਟੂ ਸਮਾਨ ਪਿਆ ਸੀ ਉਹ ਵੀ ਸਾਫ਼ ਕਰਕੇ ਜਿਹੜਾ ਸੀ ਵੀ ਅਸੀਂ ਅਸੀਂ ਬਿੰਨਾਂ 'ਚ ਪਾ ਕੇ ਉਹ ਚੁਕਵਾ ਦਿੱਤਾ।
ਜੀ ਮੈਂ ਇੱਥੇ ਥੋੜੀ ਜਿਹੀ ਹੋਰ ਅਪਡੇਟ ਦੇ ਦਿਆਂ ਜੀ।
ਹਾਂਜੀ,
ਉਸ ਟਾਈਮ ਰੋਹ ਸਾਰੇ ਭਾਈਚਾਰੇ 'ਚ ਸੀ ਤੇ ਜਿਹੜਾ ਜਿੰਨੇ ਜੋਗਾ ਸੀ ਉਸ ਨੇ ਆਪਣੀਆਂ ਸੇਵਾਵਾਂ ਆਪ ਮੂਹਰੇ ਆ ਕੇ ਪੇਸ਼ ਕੀਤੀ ਸੀਗੀਆਂ। ਮੇਰੇ ਯਾਦ ਆ, ਨਿੱਕੀ ਨਿੱਕੀਆਂ ਬੱਚੀਆਂ ਵੀ ਤੜਕੇ ਫੋਨ ਆਉਣ ਲੱਗ ਗਏ ਸੀ ਮੈਨੂੰ, ਕਹਿੰਦੇ ਵੀ ਦੱਸੋ ਅਸੀਂ ਕਿੱਥੇ ਆਈਏ, ਤੇ ਉੱਥੇ ਆ ਕੇ ਸਾਰੇ ਜਾਣੇ ਗਰਾਊਂਡ ਸਾਫ਼ ਕਰਨ ਲੱਗ ਗਏ ਸੀ।
ਬਿਲਕੁਲ।
ਇੱਥੇ ਤਾਂ ਇਹ ਲੋਕਲ ਦੀ ਗੱਲ ਆ, ਪਰ ਇੰਟਰ ਸਟੇਟ ਤੋਂ ਦੂਰੋਂ ਦਰਾਡੋਂ ਬਹੁਤ ਸਾਰੇ ਲੀਗਲ ਸੈੱਲ ਨੇ ਮੈਨੂੰ ਕਾਲ ਕੀਤੀ, ਮੈਨੂੰ ਆਂਹਦੇ ਬਾਈ ਜੀ ਦਾ ਨੰਬਰ ਦਿਓ ਤੇ ਅਸੀਂ ਇਸ ਚੀਜ਼ ਦੇ ਉੱਤੇ ਉਹਨਾਂ ਤੇ ਕੇਸ ਕਰਨਾ ਚਾਹੁੰਦੇ ਆ, ਅਸੀਂ ਤੁਹਾਨੂੰ ਫ੍ਰੀ ਲੀਗਲ ਸੇਵਾਵਾਂ ਦਿੰਦੇ ਆ। ਬਹੁਤ ਕੁਝ ਦੀ ਜਾਣੀ ਕਿ ਉਸ ਟਾਈਮ ਪੇਸ਼ਕਾਰੀ ਸੀ। ਪਰ ਜਿਹੜੀ ਇਹ ਮੈਂ ਕਹਿਣਾ ਵੀ ਇੱਕ ਨਾ ਜਦੋਂ ਪੁਰਾਣਾ ਬੰਦਾ ਹੋ ਜਾਂਦਾ ਨਾ, ਜਦੋਂ ਜਿਸ ਸਿਸਟਮ 'ਚ ਹੜ ਜਾਂਦਾ, ਕਈ ਵਾਰੀ ਨੌਜਵਾਨ ਵਰਗ ਗੁੱਸੇ 'ਚ ਆਇਆ ਤੇ ਕਈ ਵਾਰੀ ਸਟੈਪ ਚੱਕ ਬਹਿੰਦਾ। ਪਰ ਮੈਂ ਉਸ ਟਾਈਮ ਵੀ ਨੋਟ ਕਰਦਾ ਰਿਹਾ, ਸਰਦਾਰ ਬਲਵੰਤ ਸਿੰਘ ਹੋਰਾਂ ਦੇ ਚਿਹਰੇ ਤੇ ਸਕੂਨ ਸੀ ਤੇ ਇਹ ਕਹਿੰਦੇ ਕੋਈ ਨਹੀਂ, ਇਹਨੂੰ ਨਜਿੱਠ ਲਾਂਗੇ, ਇਹ ਵੀ ਹੋ ਜਾਊਗਾ। ਇਹਨਾਂ ਦਾ ਇੱਕੋ ਡਾਇਲੌਗ ਹੁੰਦਾ ਸੀ ਤੇ ਉਸ ਚੀਜ਼ ਦੇ ਨਤੀਜੇ ਨਿਕਲੇ, ਸਬਰ ਬਣਾਈ ਰੱਖਿਆ। ਸੋ ਹੁਣ ਜਿਹੜੀ ਇਸ ਦੀ ਇੱਕ ਕਿਸਮ ਦੀ ਜਿੱਤ ਹੋਈ ਆ, ਉਹ ਸਾਡੇ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਦੇਖੋ ਜੀ, ਇਹ ਹੁਣ ਪਿਛਲੇ ਮਹੀਨੇ ਜੋ ਸੀਗਾ, ਇਹ ਮਾਰਚ ਦੀ ਚੌਵੀ ਤਰੀਕ ਨੂੰ ਉਹਨਾਂ ਨੇ ਫੈਬਰੂਅਰੀ ਦੀ ਚੌਵੀ ਤਰੀਕ ਨੂੰ ਕੌਂਸਲ ਨੇ ਇੱਕ ਸਾਨੂੰ ਇਨਵੀਟੇਸ਼ਨ ਲੈਟਰ ਭੇਜਿਆ ਕਿ ਤੁਸੀਂ ਇਹ ਅਵਾਰਡ ਸੈਰੇਮਨੀ ਹੈ ਤੇ ਉਹਦੇ ਵਿੱਚ ਆਣ ਕੇ ਤੁਸੀਂ ਭਾਗ ਲਵੋ।
ਹੂੰ ਜੀ
ਤੇ ਅਸੀਂ ਤਾਂ ਵੈਸੇ ਹੀ ਗਏ ਸੀ ਵੀ ਚਲੋ ਗੌਰਮੈਂਟ ਨੇ ਇਹ ਇਹ ਗੌਰਮੈਂਟ ਦਾ ਅਦਾਰਾ ਉਹਨਾਂ ਦਾ ਬੜਾ, ਪਹਿਲਾਂ ਤਾਂ ਜਾ ਕੇ ਉਹਨਾਂ ਦਾ ਵੈਸੇ ਸ਼ੁਕਰੀਆ ਅਦਾ ਕਰਨਾ ਸੀ, ਸਾਨੂੰ ਮੌਕਾ ਮਿਲਿਆ ਕਿ ਉਹਨੂੰ ਸੱਦਿਆ ਵੀ ਤੁਸੀਂ ਸਾਨੂੰ ਉੱਥੇ ਜਿਹੜੇ ਸੀ ਗਰਾਊਂਡਾਂ ਦਿੱਤੀਆਂ, ਹਰ ਇੱਕ ਚੀਜ਼, ਸਾਰੀ ਪਾਰਕ ਫੈਸਿਲਿਟੀ ਤੇ ਜੋ ਵੀ ਹੈ ਕੌਂਸਲ ਨੇ ਸਾਨੂੰ ਪ੍ਰੋਵਾਈਡ ਕੀਤੀਆਂ ਸੀ, ਗ੍ਰਾਂਟ ਵੀ ਦਿੱਤੀ ਸੀ।
ਹੂੰ ਹੂੰ
ਤੇ ਉਹਨਾਂ ਦਾ ਸ਼ੁਕਰੀਆ ਕਰਨ ਮੈਂ ਤਾਂ ਉਹਨਾਂ ਦਾ ਸਿਰਫ ਮੇਰੇ ਮੈਂ ਤੇ ਮੇਰੀ ਵਾਈਫ ਤੇ ਉਹਨਾਂ ਦਾ ਸ਼ੁਕਰੀਆ ਅਦਾ ਕਰਨ ਗਿਆ ਸੀ।
ਹੂੰ ਹੂੰ
ਤੇ ਜਦੋਂ ਅਸੀਂ ਜਾ ਕੇ ਉੱਥੇ ਸੈਰੇਮਨੀ ਦੇ ਵਿੱਚ ਦੇਖਿਆ ਕਿ ਜਦੋਂ ਅਵਾਰਡ ਸੈਰੇਮਨੀ ਜਦੋਂ ਸ਼ੁਰੂ ਹੋਈ ਹੈ ਤੇ ਸਭ ਤੋਂ ਪਹਿਲਾਂ ਜਿਹੜਾ ਸੀ ਅਵਾਰਡ ਜਿਹੜਾ ਸੀ ਉਹ ਉਹਨਾਂ ਨੇ ਜੋ ਸਿੱਖ ਗੇਮ ਛੱਤੀ ਗੇਮਸ ਦੇ ਬਾਰੇ ਵਿੱਚ ਉਹਨਾਂ ਨੇ ਜਿਹੜਾ ਸੀ ਅਵਾਰਡ ਜਿਹੜਾ ਸੀ, ਜਦੋਂ ਉਹਨਾਂ ਨੇ ਸਾਨੂੰ ਅਵਾਰਡ ਪੇਸ਼ ਕੀਤਾ ਤੇ ਸਾਨੂੰ ਉਸ ਵੇਲੇ ਹੈਰਾਨੀ ਹੋਈ ਵੀ ਅਸੀਂ ਤਾਂ ਇਹਨਾਂ ਦਾ ਜੇ thank you ਕਰਨ ਆਏ ਸੀ ਤੇ ਉਹਦੇ ਵਿੱਚ ਸਾਨੂੰ ਇਹ ਜਾ ਕੇ ਪਤਾ ਲੱਗਾ ਕਿ ਇਹ ਸਾਨੂੰ ਜਿਹੜਾ ਕਿ ਉਹ award event of the year award ਜਿਹੜਾ ਜਾਂ ਗੌਰਮੈਂਟ ਸਾਨੂੰ ਅਵਾਰਡ ਦੇ ਦੇ ਰਹੀ ਹੈ ਕਿ ਛੱਤੀ ਗੇਮ ਨੇ ਇੰਨਾ ਸੋਹਣਾ ਕੰਮ ਕੀਤਾ ਤੇ ਇੰਨੀਆਂ ਗਰਾਊਂਡਾਂ ਜਿਹੜੀਆਂ ਸੀ ਇੰਨੀਆਂ ਸਾਫ਼ ਕਰਕੇ ਗਿਆ ਕਿ ਸਾਨੂੰ ਜਿੰਨੇ ਵੀ ਇੰਨੇ ਅੱਜ ਤੱਕ ਉੱਥੇ ਫੰਕਸ਼ਨ ਲੋਕ ਕਰਦੇ ਰਹੇ ਆ ਤੇ ਇੰਨੀ ਨਾਲ ਉਹ ਰੂਹ ਨਾਲ ਉਹ ਜਿਹੜੀਆਂ ਗਰਾਊਂਡਾਂ ਜਿਹੜੀਆਂ ਸੀ ਤਾਂ ਪਾਰਕ ਜਿਹੜੇ ਸੀ ਕੋਈ ਸਾਫ਼ ਕਰਕੇ ਨਹੀਂ ਗਿਆ।
ਹੂੰ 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 ਹੂੰ
ਤੇ ਸਾਨੂੰ ਇਸ ਗੱਲ ਦਾ ਕੋਈ ਨਹੀਂ, ਤੇ ਇਸ ਕਰਕੇ ਸਾਨੂੰ ਇਸ ਗੱਲ 'ਤੇ ਤੁਹਾਡੀ ਕਮਿਊਨਿਟੀ 'ਤੇ ਬਹੁਤ ਵੱਡਾ ਮਾਣ ਹੈ।
ਹੂੰ
ਤੇ ਇਸ ਕਰਕੇ ਇਹ ਜਿਹੜਾ ਇਨਾਮ ਹੈ, ਇਹ ਤੁਹਾਨੂੰ ਇਹ ਅਵਾਰਡ ਜਿਹੜਾ ਹੈ, ਇਹ ਤੁਹਾਨੂੰ ਇਹ ਇਸ ਕਰਕੇ ਦਿੱਤਾ ਗਿਆ ਕਿ ਤੁਸੀਂ ਜੋ ਵੀ ਹੈ ਉਹ ਹਾਰਡ ਵਰਕ ਕੀਤਾ ਹੈ, ਉਸ ਦਾ ਨਤੀਜਾ ਹੈ।
ਜੀ ਜੀ ਬਿਲਕੁਲ ਜੀ। ਇੱਥੇ ਮੈਂ ਦੂਰ ਦਰਾਡੇ ਤੋਂ ਜੁੜੇ ਸਾਡੇ ਦਰਸ਼ਕਾਂ ਨੂੰ ਦੱਸ ਦਿਆਂ, ਕਿਉਂਕਿ ਨਿਗਾਹ ਉਹਨਾਂ ਦੀ ਵੀ ਪਈ ਸੀ, ਕਿਉਂਕਿ ਸਿੱਖ ਖੇਡਾਂ ਦਾ ਕੱਦ ਕਾਠ ਹੀ ਐਡਾ ਵੱਡਾ ਵੀ ਉਹ ਦੁਨੀਆ ਦੇ ਵਿੱਚ ਚਰਚਾ ਹੁੰਦੀ ਆ ਹਰ ਈਸਟਰ ਦੇ ਉੱਤੇ। ਸੋ ਉਸ ਟਾਈਮ ਦੁਨੀਆ ਭਰ ਤੋਂ ਦਰਸ਼ਕਾਂ ਨੂੰ ਸਾਡੇ ਨਾਲ ਜੁੜੇ ਸੀ। ਮੈਂ ਦੱਸ ਦਿਆਂ ਵੀ ਜਿਹੜਾ ਆਸਟ੍ਰੇਲੀਆ ਨਾ ਜੀ, ਉਹਦੇ 'ਚ ਸਾਊਥ ਆਸਟ੍ਰੇਲੀਆ ਖਾਸ ਕਰਕੇ ਉਹਨੂੰ ਮੇਲਿਆਂ ਦੀ ਧਰਤੀ ਕਿਹਾ ਜਾਂਦਾ। ਇੱਥੇ ਹਰ ਰੋਜ਼ ਕੋਈ ਮੇਲਾ ਲੱਗਦਾ, ਬਹੁਤ ਵੱਡੇ ਵੱਡੇ ਫੈਸਟੀਵਲ ਹੁੰਦੇ ਆ ਤੇ ਅਣਗਿਣਤ ਹੁੰਦੇ ਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਸੀ ਇਕੱਲੀਆਂ ਸਿੱਖ ਖੇਡਾਂ ਹੀ ਹੋਈਆਂ ਸੀ। ਸਿੱਖ ਖੇਡਾਂ ਦਾ ਸਿੱਖਾਂ ਦਾ ਇੱਕ ਇਵੈਂਟ ਸੀ ਜਾਂ ਪੰਜਾਬੀਆਂ ਦਾ ਇੱਕ ਇਵੈਂਟ ਸੀ ਕਹਿ ਸਕਦੇ ਹਾਂ, ਪਰ ਇੱਥੇ ਤਾਂ ਸੱਤਰ ਪਚੱਤਰ ਮੁਲਕਾਂ ਦੇ ਲੋਕ ਰਹਿੰਦੇ ਆ ਤੇ ਹਰ ਰੋਜ਼ ਕੋਈ ਮੇਲਾ ਮਸੱਬਾ ਇੱਥੇ ਲੱਗਦਾ।
ਹਾਂ
ਸੋ ਇੰਨੇ ਮੇਲੇ ਮਸੱਬਿਆਂ ਦੇ ਵਿੱਚੋਂ ਇੱਕ ਇਵੈਂਟ ਨੂੰ ਆਏ ਸਾਲ ਅਵਾਰਡ ਦਿੰਦੇ ਆ ਵੀ ਜਿਹੜਾ ਸਭ ਤੋਂ ਬੈਸਟ ਇਵੈਂਟ ਜਿਹੜਾ ਕਿਹੜਾ ਸੀ। ਸੋ ਸਭ ਤੋਂ ਬੈਸਟ ਦਾ ਆਪਣੀ ਝੋਲੀ ਆਇਆ।
ਬਿਲਕੁਲ ਜੀ, ਬੜੀ ਹਾਂਜੀ ਹਾਂਜੀ ਮਿੰਟੂ ਜੀ।
ਦੇਖੋ ਬਈ, ਇੱਕ ਮੈਂ ਹੋਰ ਇੱਥੇ ਦੇਖਣਾ ਗੱਲ, ਕਈ ਵਾਰੀ ਕੀ ਹੁੰਦਾ ਨਾ ਕਿ ਤੂੰ ਕੌਣ ਮੈਂ ਖਾਮ ਖਾਂ। ਹੁਣ ਕੌਂਸਲ ਆਪਾਂ ਨੂੰ ਫੈਸਿਲਿਟੀਆਂ ਦੇਣ ਵਾਲੀ ਸੀ, ਆਪਣੀ ਕਮਿਊਨਿਟੀ ਖੇਡਾਂ ਕਰਾਉਣ ਵਾਲੀ ਸੀ, ਇੱਕ ਤੀਜਾ ਚੈਨਲ ਵਿੱਚ ਇੰਟਰ ਸਿਰਫ ਆਪਦੀ ਲਾਈਮਲਾਈਟ ਲੈਣ ਦਾ ਲਈ ਉਹਨੇ ਆਇਆ। ਹੁਣ ਉਹ ਕੀ ਜਵਾਬ ਦੇਣਗੇ? ਹੁਣ ਉਹਨਾਂ ਨੂੰ ਉਹਨਾਂ ਨੂੰ ਆਪਾਂ ਇਹ ਇਵੈਂਟ ਤੇ ਭੇਜਣਾ ਸੀ ਚਾਹੀਦਾ, ਆਪਾਂ ਉਹਨਾਂ ਨੂੰ
ਇਹ ਦੇਖੋ ਜੀ, ਇਹ ਤਾਂ ਉਸੇ ਦਿਨ ਹੀ ਜਦੋਂ ਮੈਨੂੰ ਉਸੇ ਦਿਨ ਹੀ ਜਦੋਂ ਅਵਾਰਡ ਦੇ ਬਾਅਦ ਸ਼ਾਮ ਨੂੰ ਮੈਨੂੰ ਜਿਹੜੀ ਮੀਡੀਆ ਦੇ, ਕਿਉਂਕਿ ਉਹਨਾਂ ਨੇ ਤਾਂ ਉਸ ਵੇਲੇ ਜਿਹੜਾ ਅਵਾਰਡ ਸੀ ਉਹ ਮੀਡੀਆ ਦੀਆਂ ਸਾਰੇ ਮੀਡੀਆ ਨੂੰ, ਸਾਰੇ ਅਖਬਾਰਾਂ ਚੈਨਲਾਂ ਨੂੰ ਉਹਨਾਂ ਨੇ ਉਹਦੀ ਉਹਦੀ ਉਹਨੂੰ ਦੇ ਦੇ ਦਿੱਤਾ ਵੀ ਜਿਹੜਾ ਬੈਸਟ ਅਵਾਰਡ ਜਿਹੜਾ ਇਹ ਇਹ ਜਿਹੜਾ ਇਹ ਜਿਹੜੀ sikh community ਹੈ, ਸਿੱਖ ਗੇਮਸ ਉਹਨਾਂ ਨੂੰ ਗਿਆ ਹੈ।
ਦਿੱਤਾ। ਜੀ
ਉਹਨਾਂ ਦੇ ਮੈਨੂੰ ਉਸ ਵੇਲੇ ਫੋਨ ਆਉਣਾ ਸ਼ੁਰੂ ਹੋ ਗਏ ਤੇ ਮੈਂ ਉਹਨਾਂ ਨੂੰ ਇਸੇ ਕਿਹਾ, ਮੈਂ ਕਿਹਾ thank you very much letting us know. ਮੈਂ ਕਿਹਾ this is it's not award for one person, it's the whole award for the whole community and the community, ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੋਂ ਲੈ ਕੇ, ਅਜੇ ਕਿ ਇੰਨਾ ਗਰਮੀ ਦਾ ਟਾਈਮ ਸੀ ਉੱਥੇ ਤੇ ਤੇ ਇਹ ਕੋਈ ਇੰਨਾ ਸੌਖਾ ਕੰਮ ਨਹੀਂ ਹੈ ਕਿ ਹਰ ਇੱਕ ਬੰਦੇ ਨੂੰ ਫਰੂਟ ਕੀ ਤੇ ਜੂਸ ਕੀ, ਪਾਣੀ ਕੀ, ਜੋ ਵੀ ਚੀਜ਼ ਸੀ ਤੇ ਚਾਹ ਪਾਣੀ ਦਾ ਲੰਗਰ ਸੀ।
ਜੀ ਜੀ ਹੂੰ
ਤੇ ਮੈਂ ਉਹਨਾਂ ਦਾ ਬੜਾ ਧੰਨਵਾਦ ਹਾਂ ਕਿ ਇੰਨੀ ਗਰਮੀ ਦੇ ਵਿੱਚ ਵੀ ਇੰਨਾ ਖਾਣਾ ਬਣਾਉਣਾ, ਹਰ ਚੀਜ਼ ਪਹੁੰਚਾਉਣੀ। ਤੇ ਇਹ ਤਾਂ ਇਹ ਜਿਹੜਾ ਇਹ ਜਿਹੜੀ ਇਹ ਅਵਾਰਡ ਇੱਕ ਬੰਦੇ ਨੂੰ ਨਹੀਂ ਹੈ, ਅਵਾਰਡ ਜਿਹੜੇ ਸਾਰੇ ਵਰਕਰ ਆ, ਸਾਰੀ ਕਮਿਊਨਿਟੀ ਦੇ ਬੰਦੇ, ਜਿਸ ਨੇ ਵੀ ਕਿਸ ਕਿਸ ਦੀ ਸੇਵਾ ਕੀਤੀ, ਕਿਸੇ ਨੇ ਕਾਰ ਪਾਰਕ 'ਚ ਕੀਤੀ ਆ, ਕਿਸੇ ਨੇ ਸਫਾਈ 'ਚ ਕੀਤੀ ਹੈ, ਕਿਸੇ ਨੇ ਲੰਗਰ ਬਣਾਉਣ 'ਚ ਕੀਤੀ ਹੈ, ਕਿਸੇ ਦੀ ਵੀ ਜਾਂ ਤੁਸੀਂ ਮੀਡੀਆ ਦੇ ਤੌਰ 'ਤੇ ਸੇਵਾ ਕੀਤੀ ਹੈ, ਇਹ ਸਭ ਸੇਵਾਵਾਂ ਦਾ ਜਿਹੜਾ ਇਹ ਉਹਨਾਂ ਦਾ ਨਤੀਜਾ ਜਿਹੜਾ ਹੈ ਉਹ ਇਹੀ ਹੈ।
ਜੀ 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 ਬਿਲਕੁਲ ਜੀ, ਬਹੁਤ ਵਧੀਆ ਜਿਹੜਾ ਟੀਮ ਵਰਕ ਰਿਹਾ, ਬਹੁਤ ਵਧੀਆ ਮੈਨੇਜਮੈਂਟ ਟੀਮ ਸੀ, ਉਹਨਾਂ ਨੇ ਵੀ ਬਹੁਤ ਸਾਰਿਆਂ ਨੇ ਆਪਣਾ ਆਪਣਾ ਸਹਿਯੋਗ ਦਿੱਤਾ ਤੇ ਅਸੀਂ ਸਾਰੀ ਦੀ ਸਾਰੀ ਟੀਮ ਦੀ ਇੱਥੇ ਤੁਹਾਨੂੰ ਫੋਟੋ ਵੀ ਜ਼ਰੂਰ ਡਿਸਪਲੇ ਕਰਾਂਗੇ ਨਾਲ ਨਾਲ, ਤਾਂ ਕਿ ਸਾਰਿਆਂ ਨੂੰ ਬਣਦਾ ਜਿਹੜਾ ਰਿਗਾਰਡ ਮਿਲ ਸਕੇ, ਕਿਉਂਕਿ ਇਹ ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਕਿਸੇ ਇੱਕ ਦਾ ਨਹੀਂ ਸੀ, ਇਹ ਸਭ ਦੀ ਕੋਸ਼ਿਸ਼ ਸੀ, ਸਭ ਦਾ ਸਹਿਯੋਗ ਸੀ, ਤਾਂ ਕਰਕੇ ਕਾਮਯਾਬ ਹੋਇਆ। ਸੋ ਅੱਜ ਦੀ ਸਾਨੂੰ ਇਹ ਜਿਹੜੀ ਗੱਲਬਾਤ ਕਰਨ ਦਾ ਕਾਰਨ ਹੀ ਇਹ ਬਣਿਆ ਵੀ ਕਈ ਵਾਰ ਕੀ ਹੁੰਦਾ ਨਾ, ਜਿਹੜੀ ਮਾੜੀ ਚੀਜ਼ ਆ ਉਹ ਤਾਂ ਬੜੀ ਤੇਜ਼ੀ ਨਾਲ ਫੈਲ ਜਾਂਦੀ ਆ, ਪਰ ਜਿਹੜਾ ਅਸਲ ਇਵੈਂਟ ਦਾ ਜਿਹੜਾ ਕੁਝ ਹੋਇਆ ਉਹ ਨਹੀਂ ਜਾਂਦਾ। ਅਸੀਂ ਥੋੜ੍ਹੀ ਜਿਹੀ ਦੇਰੀ ਹੋ ਗਈ ਆ ਕਿਉਂਕਿ ਮੈਂ ਇੱਥੇ ਨਹੀਂ ਸੀਗਾ, ਇੰਡੀਆ ਸੀ, ਪਾਕਿਸਤਾਨ ਗਿਆ ਹੋਇਆ ਸੀ। ਤੇ ਚਲੋ ਹੁਣ ਮੈਂ ਰਿਕੁਐਸਟ ਕੀਤੀ ਸਰਦਾਰ ਸਾਹਿਬ ਨੂੰ ਤੇ ਮੈਂ ਉਹਨਾਂ ਨੂੰ ਕਿਹਾ ਵੀ ਇਹ ਆਪਣੀ ਖਬਰ ਆ ਜਿਹੜੀ ਆਪਣੀ ਕਮਿਊਨਿਟੀ 'ਚ ਵੀ ਹਜੇ ਤੱਕ ਲੋਕਾਂ ਤੱਕ ਨਹੀਂ ਜਾ ਸਕੀ, ਗੋਰਿਆਂ ਨੇ ਲਾਈ ਸੀ। ਸੋ ਮੈਂ ਬੇਨਤੀ ਕਰਦਾ, ਵੈਸੇ ਤਾਂ ਅਸੀਂ ਅੱਜ ਹੀ ਇਹਦਾ ਇੱਕ ਪ੍ਰੈਸ ਨੋਟ ਬਣਾ ਕੇ ਆਪਣੇ ਪੰਜਾਬੀ ਮੀਡੀਆ ਨੂੰ ਸਾਰੇ ਨੂੰ ਦੁਨੀਆ ਭਰ 'ਚ ਭੇਜਦੇ ਹਾਂ, ਪਰ ਫਿਰ ਵੀ ਮੈਂ ਬੇਨਤੀ ਕਰਦਾ ਸਾਰੇ ਸੱਜਣਾ ਮਿੱਤਰਾਂ ਨੂੰ, ਇਹ ਜਿਹੜੀ ਫੋਟੋ, ਚਾਹੇ ਤੁਸੀਂ ਵੀਡੀਓ ਭਾਵੇਂ ਨਾ ਕਰ ਸਕੋ ਕੋਈ ਪ੍ਰੋਬਲਮ ਨਹੀਂ, ਜਿਹੜੀ ਫੋਟੋ ਜ਼ਰੂਰ ਨਾਲ ਟੈਗ ਕਰਦੇ ਆ, ਜਿਹੜੀ ਅਵਾਰਡ ਦੀ ਫੋਟੋ ਆ, ਇਹ ਜ਼ਰੂਰ ਸਾਰੇ ਕੋਨੇ-ਕੋਨੇ ਤੇ ਪਹੁੰਚਾ ਕੇ ਤੇ ਚੈਨਲ ਨੂੰ ਵੀ ਅਸੀਂ ਸਪੈਸ਼ਲ ਟੈਗ ਕਰੀਏ, ਸਾਰੇ ਜਾਣੇ ਇੱਕ ਮੁਹਿੰਮ ਚਲਾਈਏ ਤੇ ਉਹਨਾਂ ਨੂੰ ਦੱਸੀਏ ਵੀ ਅਸਲ ਸੱਚ ਕੀ ਸੀ ਤੇ ਸਿਰਫ ਤੇ ਸਿਰਫ ਇੱਕ ਵਡਿਆਈ ਲੈਣ ਵਾਸਤੇ ਇਹ ਕੀ ਗੱਲਾਂ ਹੋਈਆਂ। ਸੋ ਬਾਈ ਜੀ ਬਹੁਤ ਵਧੀਆ, ਪਹਿਲਾਂ ਤਾਂ ਤੁਹਾਡੀ ਜਿਹੜਾ ਸ਼ੁਕਰੀਆ, ਐਡੇ ਵਧੀਆ ਇਵੈਂਟ ਦੇ ਵਿੱਚ ਤੁਸੀਂ ਦਿਨ ਰਾਤ ਮਿਹਨਤ ਕੀਤੀ ਤੇ ਇੱਥੋਂ ਤੱਕ ਲੈ ਕੇ ਆਏ। ਮੈਨੂੰ ਪਤਾ ਤੁਸੀਂ ਤਕਰੀਬਨ ਦੇਖੋ ਚਾਰ ਦਹਾਕਿਆਂ ਤੋਂ ਐਡਲੇਡ ਦੇ ਵਿੱਚ ਮੌਜੂਦ ਹੋ, ਚਾਰ ਦਹਾਕਿਆਂ ਤੋਂ ਹਰ ਇਵੈਂਟ 'ਚ ਜਿਹੜਾ ਸਾਥ ਦਿੰਦੇ ਹੋ, ਹੋਰ ਕਰਦੇ ਹੋ। ਜਿਹੜੀ ਅੱਜ ਵਾਲੀ ਯੰਗ ਜਨਰੇਸ਼ਨ ਆ ਰਹੀ ਹੈ ਜਿਹੜੀ, ਕਿਉਂਕਿ ਹੁਣ ਟਾਈਮ ਹੁੰਦਾ ਹਰ ਚੀਜ਼ ਦਾ ਗਾਂਹ ਬਾਗਡੋਰ ਫੜਾਉਣ ਦਾ, ਉਹ ਜ਼ਰੂਰ ਉਹਨਾਂ ਨੂੰ ਕੋਈ ਤੁਸੀਂ ਸੁਨੇਹਾ ਦਿਓ ਵੀ ਕੀ ਕਿਹੜੇ ਢੰਗ ਨਾਲ, ਜਿਵੇਂ ਹੁਣ ਪਿਛਲਿਆਂ ਨੇ ਇੱਕ ਇਤਿਹਾਸ ਰਚਤਾ ਦੁਨੀਆ ਦੇ ਸਾਹਮਣੇ ਕਬੱਡੀਆਂ ਖੇਡਾਂ, ਮੈਨੂੰ ਪਤਾ ਤੁਸੀਂ ਪਹਿਲੇ ਦਿਨ ਤੋਂ ਜੁੜੇ ਹੋਏ ਹੋ ਨਾ ਖੇਡਾਂ ਨਾਲ।
ਦੇਖੋ ਜੀ, ਜਦੋਂ ਇਹ ਗੇਮ ਜਿਹੜੀਆਂ ਸੀ ਕਿ ਇਹ ਨਾਈਨਟੀਨ ਏਟੀ ਏਟ ਵਿੱਚ ਐਡਲੈਡ ਤੋਂ ਸ਼ੁਰੂ ਹੋਈਆਂ ਸੀ, ਅਤੇ ਮੈਂ ਤਾਂ ਉਦੋਂ ਅਜੇ ਥੋੜ੍ਹਾ ਸਮਾਂ ਨਹੀਂ ਸੀ ਆਇਆ, ਪਰ ਉਸ ਵੇਲੇ ਜੋ ਪ੍ਰਬੰਧਕ ਕਮੇਟੀ ਸੀ ਉਹਦੇ ਵਿੱਚ ਮੈਂ ਉਸ ਵੇਲੇ ਵੀ ਕਮੇਟੀ ਮੈਂਬਰ ਸੀ।
ਜੀ ਜੀ ਜੀ। ਹੂੰ ਹੂੰ
ਅਤੇ ਡਾਕਟਰ ਖਹਿਰਾ ਸਾਹਿਬ ਜੋ ਜਿਨ੍ਹਾਂ ਨੇ ਬੜਾ ਤਕੜਾ ਉਪਰਾਲਾ ਕੀਤਾ ਸੀ ਅਤੇ ਉਹਨਾਂ ਦੀ ਬਹੁਤ ਇੱਕ ਸਿੱਖ ਗੇਮ ਨੂੰ ਉਹਨਾਂ ਸਟਾਰਟ ਕਰਨ ਵਾਲੇ ਉਹ ਬੰਦੇ ਸੀ, ਉਹਨਾਂ ਦੀ ਇਸ ਕਮਿਊਨਿਟੀ ਨੂੰ ਬਹੁਤ ਵੱਡੀ ਦੇਣ ਹੈ।
ਹੂੰ ਹੂੰ
ਅਤੇ ਇਹ ਹੈ ਕਿ ਹੁਣ ਜੋ ਇਸ ਗੇਮਾਂ ਦੇ ਦੌਰਾਨ ਜਿੰਨੇ ਵੀ ਅਸੀਂ ਦੇਖੇ ਸੀ, ਜਿਹੜੇ ਯੰਗ ਯੰਗਸਟਰ ਜਿਹੜੇ ਸੀ ਇੰਨੇ ਸੇਵਾਦਾਰ ਸੀ, ਅਤੇ ਇਸ ਗੱਲ ਦੀ ਉਹਨਾਂ ਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਸੀ ਕਿ ਸਾਡੇ ਜਿਹੜੇ ਯੰਗਸਟਰ ਆ, ਕਹਿਣ ਦੀ ਲੋੜ ਨਹੀਂ, ਬਿਨਾਂ ਕਹੇ ਦੇ ਆਣ ਕੇ ਇੱਥੇ ਸੇਵਾ ਵਿੱਚ ਜਿਹੜੀਆਂ ਸੇਵਾ ਨਿਭਾ ਰਹੇ ਨੇ, ਕਾਰ ਪਾਰਕ ਦੀ ਹੋਈ, ਸਫਾਈ ਦੀ ਹੋਈ, ਜਾਂ ਕਿ ਚਾਹ ਪਾਣੀ ਦੀ ਹੋਈ, ਪਾਣੀ ਵਰਤਾਉਣ ਦੀ ਹੋਈ, ਕਿਸੇ ਤਰ੍ਹਾਂ ਸਫਾਈ ਕਰਨ ਦੀ ਹੋਈ। ਅਤੇ ਮੈਂ ਕਿਹਾ ਜੀ ਇਹ ਜਿਹੜਾ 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 ਇਹ ਕਿਉਂਕਿ ਸਤਾਰਾਂ ਤੁਸੀਂ ਤੁਸੀਂ ਉਸ ਤੋਂ ਪਹਿਲਾਂ ਜੋ ਸਤਾਰਾਂ ਵਿੱਚ ਆਪਾਂ ਇੱਥੇ ਗੇਮਾਂ ਕੀਤੀਆਂ ਸੀ, ਉਸ ਵੇਲੇ ਵੀ ਜੋ ਸੀ ਕਿ ਬਹੁਤ ਅੱਛੇ ਢੰਗ ਨਾਲ ਹੋਈਆਂ ਸੀ ਤੇ ਉਸ ਵੇਲੇ ਇੱਕ ਮਾਈਲਸਟੋਨ ਜਿਹੜਾ ਸੀ ਐਡਲੇਡ ਤੋਂ ਸ਼ੁਰੂ ਫੇਰ ਦੁਬਾਰਾ ਹੋ ਗਿਆ ਤੇ ਦੂਜੀਆਂ ਸਾਰੀਆਂ ਸਟੇਟਾਂ ਨੇ ਜਿਹੜਾ ਸੀ ਉਹ ਫਿਰ ਉਹਦੀ ਕਾਪੀ ਕਰਨ ਦੀ ਕੋਸ਼ਿਸ਼ ਕੀਤੀ।
ਜੀ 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 ਜੀ
ਤੇ ਹੁਣ ਜਦੋਂ ਆਈਆਂ ਨੇ ਗੇਮਾਂ, ਤਾਂ ਮੈਨੂੰ ਅਜੇ ਕੱਲ੍ਹ ਹੀ ਉੱਥੋਂ ਰੰਧਾਵਾ ਸਾਹਿਬ ਦਾ ਸਿਡਨੀ ਤੋਂ ਫੋਨ ਆਇਆ ਸੀ ਵੀ ਵੀਰ ਜੀ, ਵੀ ਤੁਸੀਂ ਤੇ ਇਹ ਐਡਾ ਵੱਡਾ ਜਿਹੜਾ ਸੀ ਕਾਰੋਬਾਰ ਕਰ ਰਹੇ ਸੀ, ਅਸੀਂ ਤੇ ਅਸੀਂ ਤੇ ਅਜੇ ਜਿਹੜੀਆਂ ਗੇਮਾਂ ਦੀਆਂ ਤਿਆਰੀਆਂ ਕਰ ਰਹੇ ਹਾਂ ਤੇ ਦਿਨ ਰਾਤ ਲੱਗੇ ਹੋਏ ਹਾਂ।
ਜੀ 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 ਹੂੰ ਜੀ ਜੀ
ਤੇ ਉਹ ਇਸੇ ਚਰਚੇ ਤੇ ਗੱਲ ਕਰਦੇ ਸੀ ਵੀ ਇਹ ਦੂਰੋਂ ਦੇਖਿਆ ਬਹੁਤ ਸੌਖਾ ਲੱਗਦਾ, ਜਦੋਂ ਆਪ ਕਰੀਏ ਤੇ ਫਿਰ ਪਤਾ ਲੱਗਦਾ ਵੀ ਐਡਾ ਸੌਖਾ ਨਹੀਂ ਹੈ।
ਉਦੋਂ ਪਤਾ ਜੀ ਜੀ ਬਿਲਕੁਲ ਜੀ ਬਿਲਕੁਲ।
ਹਾਂਜੀ, ਇਹ ਗੱਲ ਹੈ।
ਦੇਖੋ, ਤਕਰੀਬਨ ਚਲੋ ਸਾਨੂੰ ਵੀ ਵੀਹ ਸਾਲਾਂ ਦੇ ਕਰੀਬ ਹੋ ਗਏ ਇਹਨਾਂ ਗੇਮਾਂ 'ਚ ਜੁੜਿਆਂ ਨੂੰ ਤੇ ਬਹੁਤ ਆਏ ਸਾਲ ਮਿਹਨਤ ਕਰਦੇ ਹਾਂ। ਪਰ ਮੈਂ ਆਪਣੀ ਇੱਕ ਨਿੱਜੀ ਗੱਲ ਦੱਸਦਾ ਬਾਈ ਜੀ, ਜਿਵੇਂ ਕੋਈ ਫੌਜੀ ਫੌਜ ਦੀ ਵਰਦੀ ਪਾ ਲੈਂਦਾ ਜਦੋਂ, ਤੇ ਉਹਦੇ 'ਚ ਇੱਕ ਸਪਿਰਿਟ ਆ ਜਾਂਦੀ ਹੈ, ਪੁਲਿਸ ਵਾਲਾ ਪੁਲਿਸ ਦੀ ਵਰਦੀ ਪਾ ਲੈਂਦਾ ਤੇ ਉਹਦੇ 'ਚ ਸਪਿਰਿਟ ਆ ਜਾਂਦੀ ਆ।
ਬਿਲਕੁਲ ਜੀ,
ਅਸੀਂ ਇੱਥੋਂ ਦਾ ਦੇਖਦੇ ਹਾਂ ਬੱਚੇ ਗਰਾਊਂਡ 'ਚ ਜਾਂਦੇ ਆ ਖੇਡਣ, ਤੇ ਜਦੋਂ ਆਪਦੀ ਕਿੱਟ 'ਚ ਹੁੰਦੇ ਆ ਤੇ ਉਹ ਅੱਧੇ ਪਲੇਅਰ ਤਾਂ ਬਣ ਜਾਂਦੇ ਆ। ਸੋ ਮੈਂ ਦੇਖਿਆ ਸਿੱਖ ਖੇਡਾਂ ਦਾ ਜਦੋਂ ਟੈਗ ਤੁਹਾਡੇ ਤੇ ਲੱਗ ਜਾਂਦਾ, ਸਿੱਖ ਖੇਡਾਂ ਦੀ ਜਦੋਂ ਤੁਹਾਡੇ ਤੇ ਕੋਈ ਜ਼ਿੰਮੇਵਾਰੀ ਲੱਗ ਜਾਂਦੀ ਆ, ਤੁਸੀਂ ਆਪ ਹੀ ਭੱਜੇ ਫਿਰਦੇ ਹੋ। ਇੱਕ ਇਵੈਂਟ ਹੀ ਇਹੋ ਜਿਹਾ ਵੀ ਬੰਦਾ ਇਹਦੇ ਨਾਲ ਜੁੜ ਜਾਂਦਾ, ਦਿਲੋਂ ਜੁੜ ਜਾਂਦਾ।
ਬਿਲਕੁਲ ਬਿਲਕੁਲ ਮਿੰਟੂ ਵੀਰ ਜੀ, ਤੁਸੀਂ ਇਹ ਬਿਲਕੁਲ ਸਹੀ ਗੱਲ ਕਹੀ ਹੈ ਕਿ ਇੱਕ ਇੱਕ ਤਾਂ ਸਾਡੇ ਪੰਜਾਬੀਆਂ ਦੇ ਇਹ ਵੈਸੇ ਬਲੱਡ 'ਚ ਹੀ ਹੈ।
ਜੀ ਬਿਲਕੁਲ,
ਹਾਂਜੀ, ਤੇ ਇੱਕ ਸਾਡਾ ਧਰਮ ਜਿਹੜਾ ਹੈ ਉਹ ਚੀਜ਼ ਸਿਖਾਉਂਦਾ ਹੈ ਕਿ ਧਰਮ ਦੇ ਨਾਲ ਨਾਲ ਸਪੋਰਟਸ ਜਿਹੜੀ ਹੋਣੀ ਹੈ ਨਾ, ਇਹ ਵੀ ਇਕੁਅਲੀ ਜ਼ਰੂਰੀ ਹੈ।
ਜ਼ਰੂਰੀ ਜ਼ਰੂਰੀ ਹੈ।
ਤੇ ਇਸ ਕਰਕੇ ਇਹ ਸਾਡਾ ਜਿਹੜੇ ਜੋ ਵੀ ਹੈ ਜਿਨ ਜਿਸ ਤਰ੍ਹਾਂ ਸ਼ੁਰੂ ਕੀਤੀਆਂ ਹੈ, ਤੇ ਆਉਣ ਵਾਲੀ ਯੰਗ ਜਨਰੇਸ਼ਨ ਨੂੰ ਤੇ ਮੇਰਾ ਤਾਂ ਇਹੋ ਹੀ ਇਹੀ ਇਹੀ ਰਿਕੁਐਸਟ ਹੈ ਵੀ ਇਹ ਜਿਹੜੇ ਇਵੈਂਟ ਜਿਹੜੇ ਆ ਇਹਨਾਂ ਨੂੰ ਨਾਲ ਨਾਲ ਚੱਲਦਾ ਰੱਖਿਆ ਜਾਵੇ। ਹਾਂਜੀ ਹਾਂਜੀ
ਜੀ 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 ਬਿਲਕੁਲ ਜੀ ਬਿਲਕੁਲ। ਸਾਰੇ ਜੇ ਯੰਗ ਜਨਰੇਸ਼ਨ ਇਸ ਨੂੰ ਉਸੇ ਸਪਿਰਿਟ ਨਾਲ ਚੱਕੂਗੀ ਜਿਵੇਂ ਕਿ ਪਿਛਲੀ ਜਨਰੇਸ਼ਨਾਂ ਕਰਦੀਆਂ ਰਹੀਆਂ, ਤਾਂ ਇਹ ਦੁਨੀਆ ਲਈ ਇੱਕ ਮਾਈਲਸਟੋਨ ਹੋਊਗਾ। ਤੇ ਮੈਂ ਇੱਥੇ ਇੱਕ ਚੀਜ਼ ਜ਼ਰੂਰ ਦੱਸ ਦਿਆਂ, ਸੈਂਤੀਵੀਆਂ ਜਿਹੜੀਆਂ ਆਸਟ੍ਰੇਲੀਅਨ ਸਿੱਖ ਖੇਡਾਂ ਇਸ ਵਾਰ ਸਿਡਨੀ 'ਚ ਹੋ ਰਹੀਆਂ। ਜਿਹੜੇ ਬੰਦੇ ਅਜੇ ਪਹਿਲੀ ਵਾਰ ਸਿੱਖ ਖੇਡਾਂ ਬਾਰੇ ਸੁਣ ਰਹੇ ਆ, ਕਿਉਂਕਿ ਦੁਨੀਆ ਬਹੁਤ ਵੱਡੀ ਹੈ, ਤੇ ਉਹਨਾਂ ਨੂੰ ਮੈਂ ਦੱਸ ਦਿਆਂ ਵੀ ਇੱਕ ਸਿੱਖ ਖੇਡਾਂ ਜਿਵੇਂ ਦੱਸਿਆ ਉੱਨੀ ਸੌ ਅਠਾਨਵੇਂ ਤੋਂ ਐਡਲੇਡ ਸ਼ਹਿਰ ਤੋਂ ਸ਼ੁਰੂ ਹੋਈਆਂ। ਉਦੋਂ ਬਾਅਦ ਇਹੋ ਜਿਹਾ ਕਨਸੈਪਟ ਬਣਿਆ ਵੀ ਹਰ ਸ਼ਹਿਰ 'ਚ ਤਕਰੀਬਨ ਛੇ ਥਾਂ ਬਣੀਆਂ ਹੋਈਆਂ ਆਸਟ੍ਰੇਲੀਆ ਦੇ ਵਿੱਚ, ਜਿਨ੍ਹਾਂ ਦੇ ਵਿੱਚ ਪਰਥ, ਮੈਲਬਨ, ਸਿਡਨੀ, ਬ੍ਰਿਸਬਨ ਤੇ ਕੌਫਸ ਹਾਰਬਰ ਤੇ ਐਡਲੇਡ। ਇਹਨਾਂ 'ਚ ਹਰ ਸਾਲ ਇੱਕ ਦੀ ਟਰਮ ਆਉਂਦੀ ਆ, ਛੇ ਸਾਲਾਂ ਬਾਅਦ ਇੱਕ ਸਟੇਟ ਨੂੰ ਹਿੱਸੇ 'ਚ ਆਉਂਦੀ ਆ। ਪਰ ਮੈਂ ਇੱਥੇ ਬੜੀ ਖੁਸ਼ੀ ਨਾਲ ਕਹਿ ਸਕਦਾ ਵੀ ਇਸ ਥਾਂ ਤੇ ਸਾਡਾ ਭਾਈਚਾਰਾ ਇਕੱਠਾ ਹੋ ਜਾਂਦਾ। ਅਸੀਂ ਵੀ ਲੜਦੇ ਹਾਂ, ਸਾਡੀਆਂ ਵੀ ਧੜੇਬੰਦੀਆਂ, ਅਸੀਂ ਵੀ ਸਾਰਾ ਦਿਨ ਇੱਕ ਦੂਜੇ ਨਾਲ ਸਿੰਗ ਅੜਾਉਣੇ ਆ, ਪਰ ਜਦੋਂ ਸਿੱਖ ਖੇਡਾਂ ਦੀ ਗੱਲ ਆ ਜਾਂਦੀ ਹੈ ਨਾ, ਤੇ ਉਦੋਂ ਸਿਰ ਜੁੜ ਜਾਂਦੇ ਆ, ਸਾਰੇ ਸਿਰ ਜੁੜ ਕੇ ਇਹਨਾਂ ਖੇਡਾਂ ਨੂੰ ਕਾਮਯਾਬ ਕਰਦੇ ਆ। ਇਸ ਵਾਰ ਜਿਹੜਾ ਸਿਡਨੀ ਬਹੁਤ ਸੋਹਣੀਆਂ ਇੱਕ ਤਾਂ ਰਿਕਾਰਡ ਕਾਇਮ ਕਰਨ ਜਾ ਰਿਹਾ ਵੀ ਇੰਨੇ ਕੁ ਜ਼ਿਆਦਾ ਉੱਥੇ ਪਲੇਅਰਾਂ ਨੇ ਐਂਟਰੀ ਕੀਤੀ ਹੋਈ ਆ, ਦੂਜੇ ਉਹਨਾਂ ਦੇ ਇੰਤਜ਼ਾਮ ਬੜੇ ਪਿਆਰੇ ਆ। ਰੋਜ਼ ਜਦੋਂ ਮੈਂ ਦੇਖ ਰਿਹਾ ਬਹੁਤ ਸੋਹਣੇ ਸੋਹਣੇ ਇੰਤਜ਼ਾਮ ਉੱਥੋਂ ਕੀਤੇ ਜਾ ਰਹੇ ਆ। ਸੋ ਜੇਕਰ ਤੁਸੀਂ ਹਜੇ ਤੱਕ ਸਿੱਖ ਖੇਡਾਂ ਨਾਲ ਨਹੀਂ ਜੁੜੇ ਨਾ, ਤਾਂ ਮੈਂ ਕਹੂੰਗਾ ਵੀ ਇਸ ਈਸਟਰ ਤੇ ਆਪਦੀਆਂ ਟਿਕਟਾਂ, ਜੇ ਤੁਸੀਂ ਆਸਟ੍ਰੇਲੀਆ ਰਹਿੰਦੇ ਹੋ, ਨਿਊਜ਼ੀਲੈਂਡ ਰਹਿੰਦੇ ਹੋ, ਬਹੁਤ ਕੰਟਰੀਜ਼ ਤੋਂ ਆਉਂਦੇ ਆ ਲੋਕ, ਇਸ ਟਾਈਮ ਤੇ ਆਓ। ਈਸਟਰ ਦੀਆਂ ਤਿੰਨ ਦਿਨ ਦੀਆਂ ਛੁੱਟੀਆਂ ਹੁੰਦੀਆਂ ਜਿਹੜੀਆਂ, ਉਹਨਾਂ ਛੁੱਟੀਆਂ ਦੇ ਉੱਤੇ ਇਹ ਗੇਮਾਂ ਹੁੰਦੀਆਂ। ਐਤਕੀ ਅਪ੍ਰੈਲ ਦੇ ਵਿੱਚ ਆ ਇਹ ਖੇਡਾਂ।
ਸੋ ਤੁਸੀਂ ਆਇਓ, ਜੇਕਰ ਮੰਨ ਲਓ ਤੁਸੀਂ ਦੂਰ ਦਰਾਡੇ ਵਸਦੇ ਹੋ ਤਾਂ ਅੱਜ ਕੱਲ ਆਨਲਾਈਨ ਦੇ ਜਿਹੜੇ ਬਹੁਤ ਸਾਰੇ ਸਾਧਨ ਬਣ ਗਏ ਆ, ਹਰ ਬੰਦਾ ਦਾ ਕੋਈ ਨਾ ਕੋਈ ਚੈਨਲ ਨਾਲ ਵਾਹ ਵਾਸਤਾ ਆਉਂਦਾ ਤੇ ਤਕਰੀਬਨ ਸਾਰੀ ਦੁਨੀਆ ਇੱਥੇ ਆ ਕੇ ਇਹਨਾਂ ਨੂੰ ਲਾਈਵ ਕਰਦੀ ਆ। ਸਾਰੇ ਚੈਨਲ ਵਾਲੇ ਵੀ ਹੁਣ ਆਉਂਦੇ ਆ, ਮੀਡੀਆ ਬਹੁਤ ਆਉਂਦਾ। ਸੋ ਇਹਨਾਂ ਖੇਡਾਂ ਨੂੰ ਜਦੋਂ ਇੱਕ ਵਾਰੀ ਤੁਸੀਂ ਇੰਜੋਏ ਕਰ ਲਿਆ, ਤੁਸੀਂ ਹਰ ਸਾਲ ਆਪਦੇ ਕੈਲੰਡਰ 'ਚ ਫਿੱਟ ਕਰ ਲਓਗੇ। ਬਾਈ ਜੀ, ਹੁਣ ਤਾਂ ਮੈਨੂੰ ਪਤਾ ਲੱਗਿਆ ਇੰਡੀਆ ਦੇ ਵਿੱਚੋਂ ਵੀ ਮੈਨੂੰ ਅਪਰੋਚ ਆਈ ਹੈ, ਇੰਡੀਆ ਦਿੱਲੀ ਹੋਣ ਲੱਗ ਗਈਆਂ, ਨਿਊਜ਼ੀਲੈਂਡ ਤਿੰਨ ਚਾਰ ਸਾਲ ਤੋਂ ਹੋਣ ਲੱਗ ਗਈਆਂ, ਇੰਗਲੈਂਡ 'ਚ ਮੈਂ ਪਿਛਲੇ ਟੂਰ ਤੇ ਗਿਆ ਤਾਂ ਮੇਰੀ ਬਕਾਇਦਾ ਇੱਕ ਮੀਟਿੰਗ ਹੋਈ ਗਰੁੱਪ ਨਾਲ ਜਿਹੜੇ ਕਿ ਯੂਰਪ ਦੇ ਵਿੱਚ ਸ਼ੁਰੂ ਕਰ ਰਹੇ ਆ। ਸੋ ਆਪਣੀ ਚੜ੍ਹਾਈ ਹੈ ਸਿੱਖ ਖੇਡਾਂ ਦੀ ਪੂਰੀ।
ਇਹ ਦੇਖੋ ਜੀ, ਮਿੰਟੂ ਜੀ, ਪੁਰਾਣੇ ਜ਼ਮਾਨੇ 'ਚ ਇੱਦਾਂ ਕਿ ਤੁਸੀਂ ਰੇਡੀਓ 'ਤੇ ਖਬਰ ਸੁਣ ਲੈਂਦੇ ਸੀ ਜਾਂ ਅਖਬਾਰਾਂ 'ਚ ਪੜ੍ਹ ਲੈਂਦੇ ਸੀ, ਉਹ ਮਹੀਨੇ ਬਾਅਦ ਪਤਾ ਲੱਗਦਾ ਸੀ ਕੋਈ ਇਵੈਂਟ।
ਜੀ ਜੀ ਜੀ
ਹੁਣ ਤਾਂ ਐਜ਼ ਲਾਈਕ ਮੀਡੀਆ ਦੇ ਯੁੱਗ ਹੈ ਤੇ ਮੀਡੀਆ ਦੇ ਰਾਹੀਂ ਤੁਸੀਂ ਇਹ ਨਹੀਂ ਵੀ ਤੁਸੀਂ ਉੱਥੇ ਹੀ ਹੈ ਤੇ ਤੁਸੀਂ ਤਾਂ ਹੀ ਗੇਮਾਂ ਵੇਖ ਸਕਦੇ ਹੋ।
ਹੂੰ ਜੀ
ਜੇ ਤੁਸੀਂ ਕਿਸੇ ਕਾਰਨ ਤੁਸੀਂ ਨਹੀਂ ਵੀ ਆ ਸਕਦੇ ਤੇ ਮੀਡੀਆ ਦਾ ਯੁੱਗ ਏਡਾ ਵੱਡਾ ਹੈ ਕਿ ਤੁਸੀਂ ਘਰ ਬੈਠੇ ਵੀ ਜਿਹੜਾ ਨਾ ਉਹ ਆਪਣਾ ਯੋਗਦਾਨ ਪਾ ਸਕਦੇ ਹੋ।
ਜੀ ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਤੁਸੀਂ ਆਏ ਤੇ ਇਹ ਜਿਹੜੀ ਜਾਣਕਾਰੀ ਦਿੱਤੀ। ਤੇ ਮੈਂ ਜਾਂਦਾ ਜਾਂਦਾ ਇੱਕ ਵਾਰ ਫੇਰ ਕਹਿ ਦਿਆਂ ਵੀ ਤੁਸੀਂ ਇਹ ਅਵਾਰਡ ਦੀ ਫੋਟੋ ਆ ਜਾਂ ਵੀਡੀਓ ਨੂੰ ਟੈਗ ਕਰਕੇ ਇਹਦੇ 'ਚ ਹੈਸ਼ਟੈਗ ਦੀ ਜਿਹੜੀ ਇੱਕ ਮੁਹਿੰਮ ਚਲਾਈਏ ਤੇ ਉਹਨਾਂ ਨੂੰ ਹੈਸ਼ਟੈਗ ਕਰਕੇ ਉਹਨਾਂ ਤੱਕ ਇਹ ਵੀਡੀਓ ਪਹੁੰਚਾਈਏ। ਵੈਸੇ ਅਸੀਂ ਡਾਇਰੈਕਟਲੀ ਪਹੁੰਚਾਵਾਂਗੇ, ਪਰ ਸਾਡੀ ਪਹੁੰਚਾਈ ਤੇ ਇੱਕ ਆਮ ਜਨਤਾ ਦੀ ਪਹੁੰਚਾਈ ਦਾ ਫਰਕ ਆ। ਤੇ ਜਿਵੇਂ ਉਦੋਂ ਸਾਰਿਆਂ ਨੇ ਉਹਨਾਂ ਨੂੰ ਜਵਾਬ ਦਿੱਤਾ ਸੀ ਤੇ ਅਖੀਰ ਉਹ ਕਮੈਂਟ ਬੰਦ ਕਰ ਗਏ ਸੀ, ਉਸ ਢੰਗ ਨਾਲ ਹੁਣ ਵੀ ਆਪਾਂ ਜਵਾਬ ਦਈਏ ਵੀ ਸੱਚਾਈ ਇਹ ਸੀ, ਜਿਹੜੇ ਇਵੈਂਟ ਨੂੰ ਤੁਸੀਂ ਨਿੰਦਿਆ, ਜਿਹਨੂੰ ਮਾੜਾ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਉਸੇ ਕੌਂਸਲ ਨੇ ਬੈਸਟ ਅਵਾਰਡ ਦਾ ਜਿਹੜਾ ਨਾਲ ਨਵਾਜਿਆ। ਸੋ ਬਹੁਤ ਮਿਹਰਬਾਨੀ ਜੁੜੇ, ਸੋ ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।